ਹਾਂਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਸਰੀਰ ਨੂੰ ਬਿਲਕੁਲ ਤੰਦਰੁਸਤ ਰੱਖਣ ਦੇ ਲਈ ਜਿਹੜੇ ਜਿਹੜੇ ਆਪਾਂ ਨੂੰ ਵਿਟਾਮਿਨਸ, ਮਿਨਰਲਸ ਚਾਹੀਦੇ ਆ, ਜਿਹੜੇ ਕਿ ਆਪਾਂ ਨੂੰ ਆਪਣੀ ਡਾਈਟ ਦੇ ਵਿੱਚੋਂ ਨਹੀਂ ਮਿਲ ਰਹੇ, ਉਹਨਾਂ ਨੂੰ ਪੂਰਾ ਕਰਨ ਦੇ ਲਈ ਸੁਹੰਜਣਾ, ਸਹਿਜਨ, ਮੋਰਿੰਗਾ, ਡਰਮਸਟਿਕ ਇੱਕੋ ਹੀ ਨਾਂ ਇਹ, ਇਹਦੇ ਗੁਣਾਂ ਬਾਰੇ ਗੱਲ ਕਰਾਂਗੇ। ਜਿਹੜੇ ਜਿਹੜੇ ਇਹਦੇ ਤੋਂ ਆਪਾਂ ਨੂੰ ਮਿਨਰਲ ਮਿਲ ਸਕਦੇ ਆ ਜਾਂ ਮਿਲਦੇ ਆ, ਆਪਾਂ ਇਹਦਾ ਸੇਵਨ ਕਿਵੇਂ ਕਰਨਾ ਹੈ, ਕਿੰਨੀ ਮਾਤਰਾ ਸੇਵਨ ਕਰਨਾ, ਕਿਹੜੀ ਕਿਹੜੀ ਬਿਮਾਰੀ ਦੇ ਵਿੱਚ ਇਹ ਕੰਮ ਕਰਦਾ ਹੈ। ਸੁਹੰਜਣਾ ਜਿਹੜਾ ਘੱਟੋ ਘੱਟ ਤਿੰਨ ਸੌ ਬਿਮਾਰੀਆਂ ਨਾਲ ਲੜਨ ਦੀ ਤਾਕਤ ਰੱਖਦਾ ਹੈ। ਇਹ anti fungal, antivirus, anti depression ਅਤੇ ਐਂਟੀ ਇਨਫਲਾਮੇਟਰੀ ਗੁਣ ਰੱਖਦਾ ਆਪਣੇ ਆਪ ਦੇ ਵਿੱਚ। ਇਹਦੇ ਅੰਦਰ ਕੈਲਸ਼ੀਅਮ, ਜ਼ਿੰਕ, ਜਿਸਤ, ਪੋਟਾਸ਼ੀਅਮ, ਮੈਗਨੀਸ਼ੀਅਮ, ਤਾਂਬਾ, ਆਇਰਨ ਭਰਪੂਰ ਮਾਤਰਾ ਵਿੱਚ ਹੁੰਦਾ। ਨਾਲ ਦੀ ਨਾਲ ਇਹਦੇ ਵਿੱਚ ਵਿਟਾਮਿਨ ਪਾਏ ਜਾਂਦੇ ਆ। ਇਹਦੇ ਵਿਚਲਾ omega three fatty acid heart ਦੇ ਲਈ ਬਹੁਤ ਫਾਇਦੇਮੰਦ ਹੈ, ਕੋਲੈਸਟਰੋਲ ਨੂੰ ਠੀਕ ਰੱਖਦਾ। ਇਹਦੇ ਪੱਤਿਆਂ ਵਿਚਲਾ antioxidant, vitamin A, vitamin C, beta carotene ਅਤੇ ਨਿਆਜਿਸਮਿਨ ਕੈਂਸਰ ਕੋਸ਼ਿਕਾਵਾਂ ਦੇ ਨਿਰਮਾਣ ਨੂੰ ਰੋਕਣ ਦੇ ਵਿੱਚ ਮਦਦਗਾਰ ਹੈ। ਇਹਦੇ ਪੰਚਾਂਗ, ਪੰਚਾਂਗ ਮੀਨ ਇਹਦੇ ਜਿਹੜੇ ਫਲ, ਛਾਲ, ਬਾਰਕੇ ਦੀ ਛਿੱਲੜ ਜਿਹਨੂੰ ਆਪਾਂ ਕਹਿੰਦੇ ਛਿਲਕਾ ਅਤੇ ਜੜ ਸਾਰੇ ਹੀ ਆਯੁਰਵੈਦਿਕ ਦਵਾਈ ਦੇ ਤੌਰ 'ਤੇ ਕੰਮ ਕਰਦੇ ਹਨ। ਸੁਹੰਜਣਾ ਲੀਵਰ ਵਾਸਤੇ ਬਹੁਤ ਹੀ ਵਧੀਆ ਇੱਕ ਟੌਨਿਕ ਦਾ ਕੰਮ ਕਰਦਾ। ਇਹ ਲੀਵਰ ਦੀ ਗੰਦਗੀ ਸਾਫ਼ ਕਰਨ ਅਤੇ ਫਾਲਤੂ ਚਰਬੀ ਖਤਮ ਕਰਕੇ ਲੀਵਰ ਨੂੰ ਲੰਬੇ ਸਮੇਂ ਵਾਸਤੇ ਤੰਦਰੁਸਤ ਰੱਖਦਾ। ਇਹ ਦਮਾ, ਖੰਘ ਅਤੇ ਸਾਹ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਵਾਸਤੇ ਲਾਭਦਾਇਕ ਹੁੰਦਾ। ਥੋੜ੍ਹੀ ਮਾਤਰਾ ਵਿੱਚ ਕੁਝ ਦਿਨ ਲਗਾਤਾਰ ਖਾਣ ਨਾਲ ਇਹ ਸਰੀਰ ਦੀ ਗਰਮੀ ਘਟਾਉਂਦਾ ਹੈ। ਸੁਹੰਜਣੇ ਦੇ ਰਸ ਵਿੱਚ ਸ਼ਹਿਦ ਮਿਲਾ ਕੇ ਵਰਤਣ ਨਾਲ ਅਧਰੰਗ ਅਤੇ ਔਰਤਾਂ ਦੇ ਲਈ ਇਹ ਬਹੁਤ ਹੀ ਲਾਭਕਾਰੀ ਹੈ। ਸੁਹੰਜਣੇ ਦੇ ਪੱਤਿਆਂ ਦਾ ਚੂਰਨ ਕਿਡਨੀ ਵਿੱਚ ਜਮ੍ਹਾਂ ਹੋਏ ਜ਼ਹਿਰੀਲੇ ਮਾਦੇ ਟੌਕਸਿਨਜ਼ ਨੂੰ ਬਾਹਰ ਕੱਢਣ ਦੀ ਸਮਰੱਥਾ ਰੱਖਦਾ ਹੈ ਅਤੇ ਇਹ ਪਥਰੀ ਬਣਨ ਤੋਂ ਵੀ ਰੋਕਦਾ ਹੈ।
ਇਹ ਹਾਈ ਬੀ ਪੀ ਨੂੰ ਘੱਟ ਕਰਦਾ, ਨੁਕਸਾਨ ਇਹ ਕਰਦਾ ਲੋ ਬੀ ਪੀ ਵਾਲਿਆਂ ਦਾ, ਜਿਨ੍ਹਾਂ ਦਾ ਪਹਿਲਾਂ ਹੀ ਬਲੱਡ ਪ੍ਰੈਸ਼ਰ ਲੋ ਹੈ, ਉਹਨਾਂ ਦਾ ਬੀ ਪੀ ਇਹ ਹੋਰ ਘਟਾ ਦਿੰਦਾ, ਕਿਉਂਕਿ ਇਹਦੇ ਵਿੱਚ ਪੋਟਾਸੀਅਮ ਕਾਫੀ ਮਾਤਰਾ ਵਿੱਚ ਪਾਇਆ ਜਾਂਦਾ। ਇਸ ਕਰਕੇ ਲੋ ਬਲੱਡ ਸਕਿਨ ਅਤੇ ਵਾਲਾਂ ਲਈ ਬਹੁਤ ਫਾਇਦੇਮੰਦ ਹੈ। ਡਰਮਸਟਿਕ ਜਾਂ ਜਿਹਨੂੰ ਆਪਾਂ ਸਹਿਜਨ ਦੇ ਤੌਰ 'ਤੇ ਜਾਣਦੇ ਹਾਂ, ਮੋਰਿੰਗਾ ਕਰਕੇ ਜਾਣਦੇ ਹਾਂ, ਸੁਹਾਂਜਣਾ ਕਰਕੇ ਜਾਣਦੇ ਹਾਂ, ਇਹਦੇ 'ਚ vitamin A, vitamin B, folic acid ਅਤੇ ਹੋਰ ਜ਼ਰੂਰੀ ਪੋਸ਼ਕ ਤੱਤ ਪਾਏ ਜਾਂਦੇ ਕਰਕੇ ਸਕਿਨ ਦੀ ਹਰ ਤਰ੍ਹਾਂ ਦੀ ਸੁਰੱਖਿਆ ਕਰਦੇ ਆ। ਇਸ ਲਈ ਡਰਮਸਟਿਕ ਸਕਿਨ ਲਈ ਬਹੁਤ ਫਾਇਦੇਮੰਦ ਹੁੰਦੀ ਹੈ। ਚਿਕਨ ਪੌਕਸ ਤੋਂ ਬਚਾਉਂਦੀ ਹੈ ਡਰਮਸਟਿਕ। ਬਹੁਤ ਘੱਟ ਲੋਕ ਜਾਣਦੇ ਹਨ ਕਿ ਇੱਕ ਡਰਮਸਟਿਕ ਜਾਂ ਸਹਿਜਨ ਨੂੰ ਚਿਪ ਚਿਕਨ ਪੌਕਸ ਦੇ ਲੱਛਣਾਂ ਦੂਰ ਕਰਨ ਵਿੱਚ ਵੀ ਕਾਰਗਰ ਮੰਨਿਆ ਗਿਆ। ਜਦੋਂ ਅਪ੍ਰੈਲ ਜੂਨ ਵਿੱਚ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ ਤਾਂ ਚਿਕਨ ਪੌਕਸ ਦਾ ਪ੍ਰਕੋਪ ਹੈ ਬਹੁਤ ਵੱਧ ਜਾਂਦਾ ਹੈ। ਇਸ ਲਈ ਇਸ ਦਾ ਸੇਵਨ ਕਾਰਗਰ ਸਾਬਤ ਹੋ ਸਕਦਾ ਹੈ ਉਸ ਟਾਈਮ ਜਿਹਨੂੰ ਵਰਤਿਆ ਜਾਵੇ। ਦਿਲ ਨੂੰ ਰੱਖਦਾ ਹੈ ਸਿਹਤਮੰਦ। ਜੇਕਰ ਤੁਹਾਡਾ ਬਲੱਡ ਪ੍ਰੈਸ਼ਰ ਹਮੇਸ਼ਾ ਉੱਚਾ ਰਹਿੰਦਾ ਹੈ, ਯਾਨੀ ਹਾਈ ਬੀ ਪੀ ਰਹਿੰਦਾ, ਤਾਂ ਤੁਹਾਨੂੰ ਇਸ ਦਰਖਤ ਦੇ ਜਿਹੜੇ ਹੈਗੇ ਪੱਤਿਆਂ ਦਾ ਚੂਰਨ ਜ਼ਰੂਰ ਖਾਣਾ ਚਾਹੀਦਾ ਜਾਂ ਇਹਦੀ ਫਲੀਆਂ ਲੱਗਦੀਆਂ ਉਹਨਾਂ ਦੀ ਸਬਜ਼ੀ ਬਣਾ ਕੇ ਖਾਓ। ਜੇਕਰ ਤੁਸੀਂ ਰੈਗੂਲਰ ਤੌਰ 'ਤੇ ਡਰਮਸਟਿਕ ਦੀ ਪੱਤਿਆਂ ਦਾ ਸੇਵਨ ਕਰਦੇ ਹੋ ਜਾਂ ਇਹਦੀ ਸਬਜ਼ੀ ਬਣਾ ਕੇ ਖਾਂਦੇ ਹੋ, ਤਾਂ ਤੁਹਾਡਾ ਜਿਹੜਾ ਦਿਲ ਹੈ ਹਮੇਸ਼ਾ ਤੰਦਰੁਸਤ ਰਹੇਗਾ। ਬਲੱਡ ਸ਼ੂਗਰ ਨੂੰ ਵੀ ਇਹ ਕੰਟਰੋਲ ਕਰਦਾ। ਬਲੱਡ ਸ਼ੂਗਰ ਨੂੰ ਕੰਟਰੋਲ ਕਰਨ ਵਿੱਚ ਡਰਮਸਟਿਕ ਦਾ ਬਹੁਤ ਹੀ ਵੱਡਾ ਯੋਗਦਾਨ ਆ। ਇਹ ਕੁਦਰਤੀ ਤੌਰ 'ਤੇ ਇਨਸੂਲਿਨ ਦੀ ਮਾਤਰਾ ਨੂੰ ਵਧਾਉਂਦਾ ਹੈ, ਜਿਸ ਨਾਲ ਸ਼ੂਗਰ ਕੰਟਰੋਲ ਵਿੱਚ ਰਹਿੰਦੀ ਹੈ। ਡਰਮਸਟਿਕ ਵਿੱਚ ਕਈ ਤਰ੍ਹਾਂ ਦੇ ਵਿਟਾਮਿਨ ਅਤੇ ਖਣਿਜ ਪਦਾਰਥ ਪਾਏ ਜਾਂਦੇ ਹਨ, ਜੋ ਖੂਨ ਵਿੱਚ ਗਲੂਕੋਜ਼ ਦੇ ਪੱਧਰ ਨੂੰ ਬਰਕਰਾਰ ਰੱਖਦੇ ਹਨ। ਬਰੀਫ ਦੇ ਵਿੱਚ ਜਿਹੜਾ ਡਰਮਸਟਿਕ ਜਾਂ ਸਹਿਜਨ ਕਰਕੇ ਜਾਣਿਆ ਜਾਂਦਾ, ਸੁਹਾਂਜਣਾ ਕਰਕੇ ਜਾਣਿਆ ਜਾਂਦਾ, ਮੋਰਿੰਗਾ ਕਰਕੇ ਜਾਣਿਆ ਜਾਂਦਾ, ਇਹ ਸਾਡੇ ਸਰੀਰ ਲਈ ਬਹੁਤ ਹੀ ਫਾਇਦੇਮੰਦ ਹੈ। ਆਯੁਰਵੈਦਿਕ ਦੇ ਵਿੱਚ ਡਰਮਸਟਿਕ ਦੀ ਜਿਹੜੀ ਗੁਣਾਂ ਦਾ ਵਰਣਨ ਬਹੁਤ ਕੀਤਾ ਗਿਆ ਅਤੇ ਅੱਜ ਦੀ ਮਾਡਰਨ ਸਾਇੰਸ ਵਿੱਚ ਵੀ ਡਰਮਸਟਿਕ ਜਾਂ ਸਹਿਜਨ ਦੇ ਬਾਰੇ ਬਹੁਤ ਵਿਸਤਾਰ ਦੇ ਵਿੱਚ ਦੱਸਿਆ ਜਾ ਰਿਹਾ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਨਾ ਸਿਰਫ ਸਬਜ਼ੀ ਬਣਾ ਕੇ ਖਾਧਾ ਜਾਂਦਾ, ਬਲਕਿ ਇਹਦੇ ਪੱਤਿਆਂ ਅਤੇ ਫੁੱਲਾਂ ਵਿੱਚ ਵੀ ਔਸ਼ਧੀ ਗੁਣ ਹੁੰਦੇ ਜੇਕਰ ਆਪਾਂ ਉਹਨਾਂ ਨੂੰ ਵਰਤੀਏ ਤਾਂ। ਨਾਮ ਦੇ ਮੁਤਾਬਕ ਇਹਦੇ ਆਪਾਂ ਪਹਿਲਾਂ ਜ਼ਿਕਰ ਇਹਦੇ ਫਾਇਦਿਆਂ ਦੀ ਗੱਲ ਕਰੀਏ ਤਾਂ ਓਵਰਆਲ ਇਹ ਪੂਰੀ ਬੋਡੀ ਦੀ ਕਾਇਆ ਕਲਪ ਕਰ ਦਿੰਦਾ, ਪਰ ਇਹਨੂੰ ਤੁਸੀਂ ਵਰਤਣਾ ਜ਼ਰੂਰ ਹੈ। ਜਸਟ ਇਹਨੂੰ ਇੱਕ ਮੈਡੀਸਨ ਦੇ ਵਾਂਗੂ ਹੀ ਵਰਤਣਾ। ਇਹਨੂੰ ਰੈਗੂਲਰ ਆਪਣੀ ਡਾਈਟ ਦੇ ਵਿੱਚ ਸ਼ਾਮਲ ਕਰੋ, ਚਾਹੇ ਤੁਸੀਂ ਇਹਦਾ ਮਤਲਬ ਸੁਹਾਂਜਣਾ ਦੇ ਪੱਤਿਆਂ ਦੀ ਚਾਹ ਬਣਾ ਕੇ ਪੀ ਲਓ, ਚਾਹੇ ਤੁਸੀਂ ਇਹਨੂੰ ਪੱਤੇ ਤੋੜ ਕੇ ਇਹਦੀ ਸਬਜ਼ੀ, ਭੁਰਜੀ ਵਗੈਰਾ ਬਣਾ ਕੇ ਖਾ ਲਓ, ਚਾਹੇ ਤੁਸੀਂ ਇਹਦੇ ਪੱਤਿਆਂ ਨੂੰ ਸੁਕਾ ਕੇ ਪਾਊਡਰ ਬਣਾ ਕੇ ਇਹਦੇ ਪਾਊਡਰ ਦਾ ਸੇਵਨ ਕਰ ਲਓ, ਚਾਹੇ ਤੁਸੀਂ ਇਹਦੇ ਪੱਤਿਆਂ ਨੂੰ ਸੁਕਾ ਕੇ ਪਾਊਡਰ ਬਣਾ ਕੇ ਤੁਸੀਂ ਸੈਲਡ ਦੇ ਉੱਪਰ ਪਾ ਕੇ ਇਹਨੂੰ ਖਾ ਲਓ। ਇਹਨੂੰ ਰੂਟੀਨ ਦੇ ਵਿੱਚ ਤੁਸੀਂ ਆਪਣੀ ਡਾਈਟ ਦੇ ਵਿੱਚ ਵਰਤ ਕੇ ਦੇਖੋ, ਇਹਦੇ ਫਾਇਦੇ ਹੀ ਫਾਇਦੇ ਆ। ਖਾਣ ਦੇ ਤੌਰ 'ਤੇ ਜੋ ਸ਼ੂਗਰ ਦੇ ਮਰੀਜ਼ਾਂ ਲਈ ਵੀ ਰਾਮਬਾਣ ਦੀ ਤਰ੍ਹਾਂ ਕੰਮ ਕਰਦਾ। ਹੋਰ ਤਾਂ ਹੋਰ ਇਹ ਦਿਲ ਦੀਆਂ ਬਿਮਾਰੀਆਂ ਵਿੱਚ ਵੀ ਫਾਇਦੇਮੰਦ ਹੈ, ਕੋਲੈਸਟਰੋਲ ਨੂੰ ਘਟਾਉਂਦਾ ਹੈ ਅਤੇ ਤੁਹਾਡੀ ਬੋਡੀ ਨੂੰ ਜਿਹੜੇ ਨਿਊਟਰੀਐਂਟਸ ਹੁੰਦੇ ਆ ਉਹ ਦਿੰਦਾ। ਇਸ ਕਰਕੇ ਇਹ ਸਿਹਤ ਵਾਸਤੇ ਬਹੁਤ ਹੀ ਫਾਇਦੇਮੰਦ ਹੈ, ਖਾਸ ਕਰਕੇ ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਦੀ ਆਰਥਿਕ ਹਾਲਤ ਬਹੁਤੀ ਚੰਗੀ ਨਹੀਂ ਅਤੇ ਉਹਨਾਂ ਕੋਲ ਕੋਈ ਮੈਡੀਸਨ ਲੈਣ ਵਾਸਤੇ ਜਾਂ ਉਹਨਾਂ ਕੋਲ ਹੋਰ ਕੋਈ ਡਾਈਟ ਪ੍ਰੋਪਰ ਲੈਣ ਵਾਸਤੇ ਇੰਨਾ ਪੈਸਾ ਨਹੀਂ। ਇਸ ਕਰਕੇ ਉਹ ਇਹਦਾ ਸੇਵਨ ਜ਼ਰੂਰ ਕਰਨ। ਇਹ ਸਰੀਰ ਦੇ ਵਿੱਚੋਂ ਸਭ ਤਰ੍ਹਾਂ ਦੀ ਕਮਜ਼ੋਰੀ ਨੂੰ ਚੱਕ ਦਿੰਦਾ, ਖਤਮ ਕਰ ਦਿੰਦਾ। ਆਸ ਹੈ ਕਿ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇਕਰ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਤੇ ਜ਼ਰੂਰ ਕਰਨਾ ਅਤੇ ਚੈਨਲ ਜੇਕਰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ we subscribe ਕਰ ਲੈਣਾ। ਆਪ ਜੀ ਦੇ ਰਿਣੀ ਰਹਾਂਗੇ। ਧੰਨਵਾਦ ਜੀ।